ਲੈ ਵੀ ਅੱਜ ਕਿੰਨੂ ਤੋੜਦੇ ਆ। ਕਿੰਨੂ ਅੱਗੇ ਬਹੁਤ ਲੱਗੇ ਹੋਏ ਸੀ ਪਰਲੇ ਪਾਸੇ ਤਾਂ ਤਾਂ ਲੈ ਲਏ ਕੁਛ ਤਾਂ ਕੁਛ ਟੁੱਟ ਗਏ। ਆ ਦੇਖੋ, ਤੇ ਜਾਲੀ ਲਾਈ ਸੀ, ਰੇਤ ਐਂ ਮਾਰ ਕੇ ਉਹ ਕਰ ਦਿੰਦਾ, ਉਹ ਥੱਲੇ ਵੀ ਡਿੱਗ ਪਏ। ਅੱਜ ਇਹ ਕਿੰਨੂਆਂ ਦਾ ਬੂਟਾ ਸੀ, ਪੀ ਏ ਯੂ ਤੋਂ ਲਿਆਂਦਾ ਸੀ, ਪੀ ਏ ਯੂ ਕਿੰਨੂ ਵਨ। ਇਹਦੀ ਕੀ ਉਹ ਆ ਜ਼ਿਆਦੇ, ਇਹਦੀ ਕੁਆਲਿਟੀ ਵਧੀਆ, ਸਾਰਿਆਂ ਨਾਲੋਂ ਜ਼ਿਆਦੇ ਵਧੀਆ। ਇਹ 'ਚ ਬੀ ਆ ਜਿਹੜੇ, ਬੀ ਬਹੁਤ ਘੱਟ ਹੁੰਦੇ ਆ ਇਹ 'ਚ, ਰਸ ਚੰਗਾ ਹੁੰਦਾ। ਇਹ ਪੱਕਣ 'ਚ ਥੋੜ੍ਹਾ ਜਿਹਾ ਟਾਈਮ ਲਾਉਂਦਾ। ਮੰਨ ਕੇ ਚੱਲ ਹੁਣ ਜਨਵਰੀ ਲੰਘ ਗਈ, ਹੁਣ ਇਹ ਜ਼ਿਆਦਾ ਮਿੱਠੇ ਹੋਣ ਲੱਗ ਜਾਣਗੇ। ਇਹ ਤੋਂ ਪਹਿਲਾਂ ਨਹੀਂ, ਜਿਵੇਂ ਹਰੇਕ ਕਿਸਾਨ ਵੀਰ ਨੂੰ ਚਾਹੀਦੇ ਆ ਬੂਟੇ ਲਾਉਣੇ, ਇੱਕ ਡੈਜੀ ਦਾ ਚਾਹੀਦਾ, ਉਹ ਦਸੰਬਰ 'ਚ ਯਾਨੀ ਕਿ ਤੁਹਾਨੂੰ ਫਲ ਦੇ ਦਿੰਦਾ। ਦਸੰਬਰ ਤੋਂ ਬਾਅਦ ਜਦੋਂ ਆਪਾਂ ਹਟਦੇ ਹਾਂ, ਉਹ ਵੀ ਬਿਲਕੁਲ ਸੇਮ ਸੰਤਰੇ ਦਾ ਟਾਈਪ ਹੀ ਹੁੰਦਾ, ਜਿਹੜੀ ਡੈਜੀ ਹੁੰਦੀ ਆ। ਅਤੇ ਉਦੋਂ ਬਾਅਦ ਨਵੰਬਰ ਦਸੰਬਰ 'ਚ ਉਹਦਾ ਫਲ ਖਾਧਾ ਜਾਂਦਾ, ਉਦੋਂ ਬਾਅਦ ਉਹ ਖਤਮ ਹੋ ਜਾਂਦਾ ਦਸੰਬਰ 'ਚ, ਉਦੋਂ ਮੁੜ ਕੇ ਫਿਰ ਆਹ ਕਿੰਨੂ ਚੱਲ ਪੈਂਦਾ। ਇਹ ਕਿੰਨੂ ਚੱਲ ਸਕਦਾ, ਮਾਰਚ ਤੱਕ ਚੱਲ ਸਕਦਾ ਜੇ ਆਪਾਂ ਉਹ ਕਰਨਾ ਹੋਵੇ। ਕਹਿਣ ਦਾ ਭਾਵ ਹਰੇਕ ਕਿਸਾਨ ਨੂੰ ਬੂਟੇ ਲਾਉਣੇ ਚਾਹੀਦੇ ਆ ਜ਼ਰੂਰੀ, ਜਾਂ ਕਿ ਫਰੂਟ ਆਪਾਂ ਨੂੰ ਲੈਣੇ ਨਾ ਪੈਣ। ਫਰੂਟ ਬਹੁਤ ਮਹਿੰਗਾ, ਮਹਿੰਗਾਈ ਅੱਗੇ ਬਹੁਤ ਜ਼ਿਆਦਾ ਹੋ ਗਈ। ਅਤੇ ਆਪਾਂ ਹੁਣ ਤੋੜਦੇ ਹਾਂ ਫਰੂਟ, ਠੀਕ ਹੈ ਜੀ। ਚਾਰ ਦੋ ਬਣਾਉਂਦਾ ਕਿੰਨੂ, ਦੇਖੋ ਕੁਆਲਿਟੀ ਦੇਖੋ ਜੀ। ਇਹ ਹੁਣ ਆਪਾਂ ਤੋੜ ਲੈਣੇ ਆ, ਤਕਰੀਬਨ ਸਾਰੇ ਤੋੜ ਦਾਂਗੇ ਜਿੰਨੇ ਜਿੰਨੇ ਪੱਕੇ ਹੋਏ ਆ। ਜੋ ਟੁੱਟ ਕੇ ਵੀ ਡਿੱਗ ਪਈ। ਆਹ ਦੇਖੋ ਹੁਣ ਕੁਆਲਿਟੀ, ਜਾਲੀ ਲਾ ਤੇ ਆ ਦੇਖੋ ਗੁੱਛਿਆਂ ਦੇ ਗੁੱਛੇ ਇਸ ਤਰ੍ਹਾਂ ਦੇਖੋ, ਚਾਰ ਚਾਰ। ਦੇਖੋ ਜੀ, ਦੇਖੋ, ਇਹਨੂੰ ਕਹਿੰਦੇ ਆ ਘਰ ਦੀ ਖੇਤੀ। ਕਹਿੰਦੇ ਨਾ ਘਰ ਦੀ ਮੁਰਗੀ ਦਾਲ ਬਰਾਬਰ ਆ। ਇਹ ਚੀਜ਼ ਆ ਦੇਖੋ, ਇਸਕੋ ਕਹਤੇ ਹੈ ਕਿ ਆਪਾਂ ਹੁਣ ਦੇਖ ਦੇਖ ਕੇ ਵਧੀਆ ਵਧੀਆ ਕੁਆਲਿਟੀ ਦੇ ਉਹ ਤੋੜਾਂਗੇ।
ਕਿਵੇਂ ਰੁੜਦੇ ਆ। ਹਾਂ ਜੀ, ਸਾਡਾ ਬਲੌਗ ਦੇਖਣ ਲਈ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਇਹਨੂੰ। ਤੇ।